ਜੀ, ਅੱਜ ਪੰਜਾਬ 'ਚ ਦੂਜੇ ਨੰਬਰ 'ਚ ਆਏ ਆ, ਕਿਵੇਂ ਮਹਿਸੂਸ ਕਰਦੇ ਹੋ ਤੁਸੀਂ?
ਬਹੁਤ ਖੁਸ਼ੀ ਹੋ ਰਹੀ ਹੈ ਜੀ।
ਮਿਹਨਤ ਕਿੰਨੀ ਕੀਤੀ ਹੈ ਇਸ ਵਾਸਤੇ?
ਬਹੁਤ ਮਿਹਨਤ ਕੀਤੀ ਹੈ। ਸਕੂਲ ਤੋਂ ਬਾਅਦ ਵੀ ਨਾਲ ਦੀ ਨਾਲ ਹੀ ਪੜ੍ਹਨ ਲੱਗ ਜਾਂਦੇ ਸੀ ਰਾਤ ਤੱਕ।
ਕੀ ਏਮ ਕੀ ਹੈ ਅਗਲਾ ਜੀ ਤੁਹਾਡਾ ਕੋਈ?
ਮੇਰਾ ਏਮ ਡਾਕਟਰ ਬਣਨਾ ਅਤੇ ਦੇਸ਼ ਦੀ ਸੇਵਾ ਕਰਨੀ ਹੈ।
ਸਟੱਡੀ 'ਚ ਇਸ ਤਰ੍ਹਾਂ ਅ, ਆਮ ਤੌਰ ਬੱਚੇ ਮੋਬਾਈਲ ਨਾਲ ਜੁੜੇ ਰਹਿੰਦੇ, ਸੋਸ਼ਲ ਮੀਡੀਆ ਨਾਲ ਜੁੜੇ ਰਹਿੰਦੇ ਆ, ਤੁਹਾਡਾ ਵੀ ਕੋਈ ਇਹੋ ਜਿਹਾ ਕੁਛ ਨਹੀਂ?
ਨਹੀਂ, ਮੈਂ ਸੋਸ਼ਲ ਮੀਡੀਆ ਬਹੁਤ ਘੱਟ ਯੂਜ਼ ਕਰਦੀ ਸੀ।
ਔਰ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਸਾਰਿਆਂ ਨੂੰ ਮਿ- ਮਿਹਨਤ ਕਰਨੀ ਚਾਹੀਦੀ ਹੈ ਅਤੇ ਸੋਸ਼ਲ ਮੀਡੀਆ ਨਾਲ ਬਹੁਤ ਘੱਟ ਜੁੜੇ ਰਹਿਣਾ ਚਾਹੀਦਾ।
ਸਕੂਲ ਨੇ ਕਿੰਨੀ ਕੁ ਹੈਲਪ ਕੀਤੀ ਬਾਬਾ ਫਰੀਦ ਪਬਲਿਕ ਸਕੂਲ ਵੱਲੋਂ?
ਸਾਰੀ ਹੈਲਪ ਹੀ ਸਕੂਲ ਦੀ ਹੈ। ਸਕੂ ਟੀਚਰਸ ਬਹੁਤ ਵਧੀਆ ਨੇ ਇੱਥੋਂ ਦੇ ਅਤੇ ਮੇਰੀ ਗੇਮ ਵੀ ਸੀ ਨੈੱਟਬਾਲ ਅਤੇ ਉਹ 'ਚ ਵੀ ਮੇਰਾ ਅੰਡਰ ਸੈਵਨਟੀਨ 'ਚ ਗੋਲਡ ਮੈਡਲ ਆਇਆ।
ਉਮੀਦ ਹੈਗੀ ਸੀ ਕਿ ਤੁਹਾਨੂੰ ਵੀ ਇਸ ਤਰ੍ਹਾਂ ਮੇਰਾ ਪੰਜਾਬ 'ਚੋਂ ਦੂਜੇ ਨੰਬਰ ਤੇ ਆ ਜਾਊਗਾ ਮੇਰਾ?
ਪੇਪਰ ਤਾਂ ਬਹੁਤ ਵਧੀਆ ਗਏ ਸੀ, ਉਮੀਦ ਸੀਗੀ ਵੀ ਆ ਸਕਦਾ।
ਕਿੰਨੇ ਕਿੰਨੇ ਘੰਟੇ ਸਟੱਡੀ ਰੋਜ਼ ਦੀ ਕਰਦੇ ਰਹੇ?
ਬਾਰਾਂ ਤੇਰਾਂ ਘੰਟੇ ਤਾਂ ਇੱਕ ਦਿਨ 'ਚ।
ਨਾਲ ਕੋਈ ਘਰ ਦਾ ਮੰਮੀ ਨਾਲ ਹੈਲਪ ਵੀ ਕਰਦੇ ਰਹੇ ਨਾਲ ਨਾਲ ਕੋਈ?
ਹਾਂਜੀ, ਚਾਚੂ ਹੈਲਪ ਕਰਦੀ ਸੀਗੀ।
ਓਕੇ ਸਰ, ਆਪਣੇ ਸਕੂਲ ਦੀ ਬੱਚੀ ਜਿਹੜੀ ਸਟੇਟ 'ਚੋਂ ਦੂਜਾ ਨੰਬਰ ਤੇ ਆਈ ਹੈ, ਕਿਵੇਂ ਮਹਿਸੂਸ ਕਰਦੇ ਹੋ ਪਹਿਲਾਂ ਦੱਸੋ?
ਅ, ਪਹਿਲੀ ਗੱਲ ਤਾਂ ਜੀ ਮੇਰਾ ਨਾਮ ਗੁਰਜੋਤ ਸਿੰਘ ਹੈ, ਮੈਂ ਲੈਕਚਰਰ ਕੈਮਿਸਟਰੀ ਤੇ ਮੈਂ ਇਹਨਾਂ ਨੂੰ ਸਾਇੰਸ ਵਿਸ਼ਾ ਪੜ੍ਹਾਉਂਦਾ ਸੀ। ਇਹ ਗੁੜੀਆ ਬਹੁਤ ਹੀ ਜ਼ਿਆਦਾ ਮਿਹਨਤੀ ਹੈ। ਰਤਿੰਦਰ ਵਾਕਈ ਇੱਕ ਮਿਹਨਤ ਦੀ ਮਿਸਾਲ ਹੈ। ਅਸੀਂ ਵੇਖਦੇ ਹਾਂ ਵੀ ਜਿਵੇਂ ਕੋਈ ਫ੍ਰੀ ਪੀਰੀਅਡ ਹੁੰਦਾ ਸੀ ਜਾਂ ਫਿਰ ਕੋਈ ਅ, ਕਹਿ ਲਓ ਅ, ਅਜਿਹਾ ਪੀਰੀਅਡ ਹੁੰਦਾ ਜਿਸ ਵਿੱਚ ਜ਼ਿਆਦਾ ਕੰਮ ਨਹੀਂ ਹੁੰਦਾ, ਤਾਂ ਇਹ ਗੁੜੀਆ ਉਸੇ ਪੀਰੀਅਡ ਵਿੱਚ ਆਪਦੀ ਗੇਮ ਲਾਉਣ ਵੀ ਜਾਂਦੀ ਸੀ, ਉਸੇ ਮੁੜ ਕੇ ਪਸੀਨੇ ਦੇ ਵਿੱਚ ਆ ਕੇ ਆਪਦੇ ਜਿਹੜੇ ਸੀ ਬਾਕੀ ਪੀਰੀਅਡ ਵੀ ਅਟੈਂਡ ਕਰਦੀ ਸੀ। ਕੋਈ ਟੈਸਟ ਨਹੀਂ ਇਸ ਕੁੜੀ ਨੇ ਕਦੇ ਮਿਸ ਕੀਤਾ, ਕਦੇ ਕੋਈ ਕਿਸੇ ਕਲਾਸ ਵਿੱਚ ਕਿਸੇ ਟੈਸਟ ਵਿੱਚੋਂ ਜਾਂ ਕਿਸੇ ਪੇਪਰ ਵਿੱਚੋਂ ਇਹਦੇ ਨੰਬਰ ਨਹੀਂ ਘੱਟ ਆਏ। ਇਹ ਗੁੜੀਆ ਹਮੇਸ਼ਾ ਹੀ ਪੜ੍ਹਦੀ ਹੋਈ ਦਿਖਾਈ ਦਿੰਦੀ ਸੀ ਤੇ ਪੜ੍ਹਦੀ ਹੋਈ ਅੱਜ ਇਹ ਸੈਕੰਡ ਪੋਜੀਸ਼ਨ ਤੇ ਆਈ ਹੈ। ਬਹੁਤ ਖੁਸ਼ੀ ਦੀ ਗੱਲ ਹੈ ਇਹ ਸਾਡੇ ਸਕੂਲ ਲਈ, ਬਾਬਾ ਫਰੀਦ ਲਈ ਤੇ ਸਾਡੇ ਇਲਾਕੇ ਮੁਕਤਸਰ ਸਾਹਿਬ ਲਈ, ਸਾਰੇ ਲਈ ਖੁਸ਼ੀ ਦੀ ਗੱਲ ਹੈ।
ਨੈਸ਼ਨਲ ਗੇਮਸ 'ਚ ਪਹਿਲਾਂ ਪੋਜੀਸ਼ਨ ਆਈ ਹੈ?
ਹਾਂਜੀ, ਇਹ ਸਾਡੇ ਸਕੂਲ ਦੀਆਂ ਅਕਸਰ ਅ, ਕਹਿੰਦੇ ਆ ਬੱਚੇ ਨੈਸ਼ਨਲ ਗੇਮਾਂ ਵਿੱਚ ਖੇਡ ਰਹੇ ਹੈ। ਇਸ ਸਾਲ ਲਗਭਗ ਸਾਡੇ ਉੱਨੀ ਨੌ ਬੱਚੇ ਜਿਹੜੇ ਸੀ ਨੈਸ਼ਨਲ ਵਿੱਚ ਖੇਡੇ ਸੀ। ਉਸ ਵਿੱਚੋਂ ਇਹ ਸਾਡੇ ਇੱਕ ਤਾਂ ਇਹਨਾਂ ਦੀ ਬੱਚੇ ਦੀ ਸਤਾਰਾਂ ਵਿੱਚ ਪੋਜੀਸ਼ਨ ਆਈ ਸੀ, ਇੱਕ ਸਾਡੇ ਇਕੱਈ ਵਾਲੇ ਬੱਚਿਆਂ ਦੀ ਵੀ ਪੋਜੀਸ਼ਨ ਆਈ ਸੀ ਇਸ ਵਾਰ, ਲੜਕੇ ਤੇ ਲੜਕੀਆਂ ਦੋਨਾਂ ਦੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮਨਜੋਤ।
ਕੀ ਕਹਿਣਾ ਚਾਹੋਗੇ ਭੈਣ ਜੀ, ਬੇਟੀ ਦੂਸਰਾ ਸਥਾਨ ਪ੍ਰਾਪਤ ਕੀਤਾ ਹੈ?
ਬਹੁਤ ਬਹੁਤ ਖੁਸ਼ੀ ਸਾਨੂੰ ਮੇਰੀ ਬੇਟੀ ਦੀ ਪੜ੍ਹਾਈ ਬਾਰੇ ਵਧੀਆ ਚੱਲ।
ਕਿਸ ਤਰ੍ਹਾਂ ਰਿਹਾ ਘਰੇ ਜੀ ਇਹਦਾ ਪੜ੍ਹਾਈ ਦਾ ਜੀ?
ਵਧੀਆ, ਬਹੁਤ ਮਿਹਨਤ ਕਰਦੀ ਦਿਨ ਰਾਤ।
ਇਹ ਲੱਗਦਾ ਵੀ ਸੁਪਨਾ ਪੂਰਾ ਹੋ ਗਿਆ ਜੋ ਤੁਸੀਂ ਦੇਖਿਆ ਸੀ?
ਸਪਨਾ ਪੂਰਾ।
ਖੁਸ਼ੀ ਕਿੰਨੀ ਕੁ ਹੈ ਮਾਂ ਨੂੰ ਸਭ ਤੋਂ ਵੱਧ, ਕਿਉਂਕਿ ਜੁੜੀ ਹੋਈ ਹੈ?
ਬਹੁਤ ਖੁਸ਼ੀ
ਕਰੀਏ ਕਰੀ ਰੋ।
ਦੇਖੋ ਬੇਟੇ, ਹਾਂਜੀ।
ਕੀ ਨਾਂ ਕੀ ਤੁਹਾਡਾ ਜੀ?
ਸੁਰਜੀਤ ਸਿੰਘ ਜੀ।
ਜੀ ਕੀ ਕਹਿਣਾ ਚਾਹੋਗੇ, ਪੋਤੀ ਅੱਜ ਪਹਿਲੇ ਸਥਾਨ ਤੇ, ਸੌਰੀ, ਦੂਜੇ ਸਥਾਨ ਤੇ ਆਈ ਹੈ?
ਹਾਂਜੀ, ਬਹੁਤ ਖੁਸ਼ੀਆਂ, ਵਧਾਈਆਂ ਜੀ ਸਭ ਨੂੰ, ਬਹੁਤ ਖੁਸ਼ੀ ਹੈ ਜੀ।
ਕਿਸ ਤਰ੍ਹਾਂ ਦੀ ਸਟੱਡੀ ਰਹੀ ਹੈ ਘਰ ਦੇ ਵਿੱਚ ਹੀ ਦੇਖਿਆ ਤਾਂ ਬੱਚੇ ਨੂੰ ਕਿੰਨੀ ਕਿੰਨੀ ਕੁ ਮਿਹਨਤ ਕਰਨੀ ਪਈ ਹੈ?
ਮਿਹਨਤ ਬਹੁਤ ਜ਼ਿਆਦਾ, ਦਿਨ ਰਾਤ ਹੀ ਕਰਦੀ ਹੈ ਜੀ ਮਿਹਨਤ, ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਪੜ੍ਹੀ ਜਾਂਦੀ ਹੈ।
ਬੱਚੇ ਜਿਸ ਤਰ੍ਹਾਂ ਜ਼ਿਆਦਾਤਰ ਨਾ
ਖੇਡਾਂ 'ਚ ਵੀ ਨੈੱਟ ਬਾਲ ਖੇਡ ਕੇ ਆਈ, ਨੈਸ਼ਨਲ ਖੇਡ ਕੇ ਆਈ ਹੈ, ਪੜ੍ਹਾਈ 'ਚ ਵੀ ਹੁਸ਼ਿਆਰ ਹੈਗੀ।
ਮਾਂ ਪਿਓ ਦਾ ਸੁਪਨਾ ਵੀ ਹੁੰਦਾ, ਤੁਹਾਡਾ ਕੀ ਸੁਪਨਾ ਸੀ ਦੇਖਣ ਦਾ?
ਸਾਡਾ ਸੁਪਨਾ ਇਹੀ ਹੈ ਕਿ ਵੀ ਬੱਚਾ ਤੇ ਵਧੀਆ ਕਾਮਯਾਬੀ ਕਰਕੇ ਉੱਤੇ ਬਣੇ। ਹੁਣ ਅਸੀਂ ਆਪ ਪੜ੍ਹੇ ਹਾਂ, ਬੱਚਿਆਂ ਨੂੰ ਅਗਾਂਹ ਪੜ੍ਹਾ ਕੇ ਤੇ ਕਰ ਰਹੇ ਹਾਂ ਵੀ ਕਿਸੇ ਬਣਨ ਕੁਛ ਨਾ ਕੁਛ।
ਅੱਗੇ ਕੀ ਟੀਚਰਸ?
ਬਾਕੀ ਇਹਦੀ ਕਹਿੰਦੀ ਮੈਂ ਡਾਕਟਰ ਬਣ ਕੇ ਤੇ ਮੈਂ ਸੇਵਾ ਕਰਨੀ ਚਾਹੁੰਦਾ ਜੀ।
ਮਿਸਟਰ।
ਹਾਂਜੀ ਸਰ, ਕੀ ਕੀ ਕਹਿਣਾ ਚਾਹੋਗੇ ਅੱਜ ਜਿਹੜੇ ਬੇਟੀ ਸੈਕਿੰਡ ਪੋਜੀਸ਼ਨ ਤੇ ਆਈ ਸਟੇਟ ਤੋਂ?
ਅੱਜ ਦਾ ਜੋ ਦਿਨ ਹੈ, ਇਹ ਸੰਸਥਾ ਵਾਸਤੇ, ਬੱਚੀ ਵਾਸਤੇ, ਇਸ ਪਰਿਵਾਰ ਵਾਸਤੇ, ਆਪਣੇ ਪੂਰੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਅਤੇ ਜੇ ਪੂਰੇ ਜੈਸੇ ਆਪਣੇ ਖਿੱਤੇ ਮਾਲਵੇ ਦੀ ਗੱਲ ਕਰੀਏ ਤਾਂ ਉਸ ਵਾਸਤੇ ਖੁਸ਼ੀ ਦਾ ਦਿਨ ਹੈ, ਕਿਉਂਕਿ ਜਿਹੜੀਆਂ ਪਹਿਲੀਆਂ ਪੋਜੀਸ਼ਨਾਂ ਨੇ ਉਹ ਪੰਜਾਬ ਦੇ ਵਿੱਚੋਂ ਮਾਲਵੇ ਦੇ ਹੀ ਬੱਚਿਆਂ ਨੇ ਹਾਸਲ ਕੀਤੀਆਂ ਨੇ। ਗੱਲ ਕਰੀਏ ਇਸ ਬੱਚੀ ਰਤਿੰਦਰਦੀਪ ਦੀ ਤਾਂ ਇਹਨੇ ਪੰਜਾਬ ਦੇ ਵਿੱਚੋਂ ਛੇ ਸੌ ਪੰਜਾਹ ਦੇ ਵਿੱਚੋਂ ਛੇ ਸੌ ਪੰਜਾਹ ਅੰਕ ਹਾਸਲ ਕਰਕੇ ਦੂਸਰਾ ਸਥਾਨ ਹਾਸਲ ਕੀਤਾ ਹੈ। ਇਹ ਬੱਚੀ ਜਿਹੜੀ ਬਹੁਤ ਹੀ ਹੋਣਹਾਰ ਵਿਦਿਆਰਥਣ ਹੈ, ਨਰਸਰੀ ਕਲਾਸ ਤੋਂ ਲੈ ਕੇ ਅੱਜ ਤੱਕ ਇਹ ਇਸੇ ਸੰਸਥਾ ਦੀ ਵਿਦਿਆਰਥਣ ਵਿਦਿਆਰਥਣ ਹੈ। ਇਹ ਬੱਚਾ ਜਿਹੜਾ ਹੈਗਾ ਸ਼ੁਰੂ ਤੋਂ ਹੀ ਜਿਹੜਾ ਹੈਗਾ ਆਪਣਾ ਮੈਂ ਕਿ ਹਰ ਇੱਕ ਹਰ ਇੱਕ ਕਲਾਸ ਦੀ ਗੱਲ ਕਰੀਏ ਤਾਂ ਇਹ ਬੱਚਾ ਟੌਪਰ ਰਿਹਾ ਹੈ। ਗੱਲ ਕਰੀਏ ਖੇਡਾਂ ਦੀ ਤਾਂ ਇਹ ਬੱਚੀ ਨੇ ਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਲਿਆ, ਜੋ ਕਿ ਅੰਡਰ ਸਤਾਰਾਂ ਨੈਟਬਾਲ ਇਸ ਵਾਰ ਲੁਧਿਆਣਾ ਦੇ ਵਿਖੇ ਹੋਈ ਸੀ ਨੈਸ਼ਨਲ, ਉਸ ਨੈਸ਼ਨਲ ਦੇ ਵਿੱਚ ਇਹ ਬੱਚਾ ਗੋਲਡ ਮੈਡਲਿਸਟ ਹੈ। ਬਹੁਤ ਹੀ ਮਿਹਨਤੀ ਬੱਚਾ ਹੈ। ਪਰਿਵਾਰ ਆ ਜਿਹੜਾ ਉਹ ਬੇਹੱਦ ਤਰੱਦਦ ਦੇ ਨਾਲ ਇਹਨਾਂ ਬੱਚਿਆਂ ਨੂੰ ਜੋ ਪੜ੍ਹਾਈ ਦੇ ਵਾਸਤੇ ਜੁਟਿਆ ਹੋਇਆ ਹੈ। ਇਸ ਬੱਚੀ ਨੇ ਕਦੇ ਕੋਈ ਟਿਊਸ਼ਨ ਨਹੀਂ ਰੱਖੀ। ਸਟਾਫ ਵੱਲੋਂ ਜੋ ਵੀ ਇਹਨੂੰ ਪੜ੍ਹਾਇਆ ਜਾਂਦਾ ਹੈ, ਵਰਕ ਕਰਵਾਇਆ ਜਾਂਦਾ ਹੈ, ਇਸ ਬੱਚੇ ਨੇ ਕਦੇ ਵੀ ਅਧੂਰਾ ਨਹੀਂ ਛੱਡਿਆ। ਗੇਮਾਂ ਦੇ ਵਿੱਚ ਗਰਾਊਂਡ ਦੇ ਵਿੱਚ ਆਉਣਾ ਸਮੇਂ ਸਿਰ, ਜਦੋਂ ਬੁਲਾਇਆ ਜਾਂਦਾ ਹੈ ਪੜ੍ਹਨ ਵਾਸਤੇ ਹਾਜ਼ਰ ਹੈ, ਖੇਡਣ ਵਾਸਤੇ ਹਾਜ਼ਰ ਹੈ। ਅਸੀਂ ਅੱਜ ਬੇਹੱਦ ਖੁਸ਼ ਹਾਂ ਕਿ ਇਸ ਬੱਚੇ ਦੀ ਜੋ ਮਿਹਨਤ ਹੈ ਉਹ ਰੰਗ ਲਿਆਈ।